ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਸਿੱਖ ਪੰਥ ਦੇ ਮਹਾਨ ਕਵੀ, ਇਤਿਹਾਸਕਾਰ ਔਰ ਲੇਖਕ ਗਿਆਨੀ ਗਿਆਨ ਸਿੰਘ ਜੀ ਦੀ। ਗਿਆਨੀ ਜੀ ਦਾ ਜਨਮ ਅੱਜ ਦੇ ਸੰਗਰੂਰ ਦੇ ਪਿੰਡ ਲੌਂਗੋਵਾਲ ਵਿਖੇ ਹੋਇਆ ਜੀ, 15 ਅਪ੍ਰੈਲ 1822 ਨੂੰ। ਪਿਤਾ ਜੀ ਦਾ ਨਾਮ ਸਰਦਾਰ ਭਾਗ ਸਿੰਘ ਤੇ ਮਾਤਾ ਜੀ ਦਾ ਨਾਮ ਮਾਤਾ ਦੇਸਾ ਜੀ ਸੀਗਾ ਜੀ। ਗਿਆਨੀ ਜੀ ਆਪਣੀਆਂ ਲਿਖਤਾਂ ਦੇ ਵਿੱਚ ਆਪਣੇ ਖਾਨਦਾਨ ਦਾ ਸੰਬੰਧ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਨਗਾਈਆ ਜੀ ਦੇ ਵੰਸ਼ ਦੇ ਵਿੱਚੋਂ ਜੋੜਦੇ ਨੇ। ਗਿਆਨੀ ਜੀ ਨੇ ਗੁਰਮੁਖੀ ਜਿਹੜੀ ਹੈ ਉਹ ਆਪਣੇ ਪਿੰਡ ਦੇ ਹੀ ਭਾਈ ਭੋਲਾ ਜੀ ਤੋਂ ਸਿੱਖੀ ਔਰ ਸੰਸਕ੍ਰਿਤ ਪਿੰਡ ਦੇ ਹੀ ਪੰਡਤ ਆਤਮਾ ਰਾਮ ਤੋਂ ਸਿੱਖੀ। ਭਾਈ ਜੀ ਦੀ ਆਵਾਜ਼ ਬਹੁਤ ਸੋਹਣੀ ਸੀਗੀ, ਸੁਰੀਲੀ ਆਵਾਜ਼ ਸੀਗੀ ਔਰ ਕਈਆਂ ਲਿਖਤਾਂ ਦੇ ਵਿੱਚ ਤੇ ਚਾਚਾ ਆਉਂਦਾ ਜੀ ਤੇ ਕਈਆਂ ਲਿਖਤਾਂ ਦੇ ਵਿੱਚ ਮਾਮਾ। ਭਾਈ ਜੀ ਦਾ ਅਸੀਂ ਇੱਥੇ ਚਾਚਾ ਲੈ ਕੇ ਚੱਲਦੇ ਹਾਂ ਕਿ ਭਾਈ ਜੀ ਦਾ ਚਾਚਾ ਜੀ ਜੋ ਸੀਗੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਸੂਬੇਦਾਰ ਸੀ ਔਰ 12 ਸਾਲ ਦੀ ਉਮਰ ਦੇ ਵਿੱਚ ਉਹ ਭਾਈ ਸਾਹਿਬ ਨੂੰ ਲਾਹੌਰ ਲੈ ਗਏ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ। ਧੰਨਾ ਸਿੰਘ ਮਲਵਈ ਨੇ ਗਿਆਨੀ ਜੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲਾਇਆ। ਮਹਾਰਾਜਾ ਰਣਜੀਤ ਸਿੰਘ ਨੇ ਭਾਈ ਜੀ ਤੋਂ ਸ਼ਬਦ ਬਾਣੀ ਸੁਣਿਆ, ਕੀਰਤਨ ਸੁਣਿਆ ਔਰ ਬਹੁਤ ਮਤਲਬ ਉਹਨਾਂ ਨੂੰ ਚੰਗਾ ਲੱਗਾ, ਖੁਸ਼ ਹੋਏ। ਉਹਨਾਂ ਨੇ ਗਿਆਨੀ ਜੀ ਨੂੰ ਆਪਣੇ ਕੋਲ ਹੀ ਰੱਖ ਲਿਆ ਔਰ ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਜੋ ਹੈ ਉਹ ਸੁਣਾ ਕੇ, ਪੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਸੁਣਾਉਂਦੇ ਸਨ। ਇਸ ਤਰ੍ਹਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ 6-7 ਸਾਲ ਰਹੇ ਔਰ ਉਸ ਤੋਂ ਬਾਅਦ ਉਹ ਵਾਪਸ ਆਪਣੇ ਪਿੰਡ ਆ ਗਏ ਨੇ। ਗਿਆਨੀ ਜੀ ਦੀ ਮਾਤਾ ਜੀ ਜੋ ਨੇ ਉਹ ਬਹੁਤ ਧਾਰਮਿਕ ਬਿਰਤੀ ਵਾਲੇ ਸਨ, ਸਿੱਖੀ ਸਿਧਾਂਤਾਂ ਵਾਲੇ ਸਨ ਔਰ ਕੁਦਰਤੀ ਹੈ ਕਿ ਜੋ ਗੁਣ ਮਾਂ ਦੇ ਵਿੱਚ ਨੇ ਉਹ ਬੇਟੇ ਦੀ ਪਰਵਰਿਸ਼ ਦੇ ਵਿੱਚ ਵੀ ਆਉਣਗੇ ਹੀ ਆਉਣਗੇ। ਇਸ ਲਈ ਗਿਆਨੀ ਜੀ ਵੀ ਸਿੱਖੀ ਸਿਧਾਂਤਾਂ ਨੂੰ ਬੜਾ ਪਿਆਰ ਕਰਦੇ ਸਨ।
ਕੁਛ ਚਿਰ ਇਹ ਪਿੰਡ ਰਹੇ ਨੇ। ਫਿਰ ਇਹਨਾਂ ਦੇ ਇੱਕ ਤਾਇਆ ਜੀ ਸੀਗੇ, ਉਹ ਮਹਾਰਾਜਾ ਪਟਿਆਲਾ ਜਿਹੜੇ ਮਹਾਰਾਜਾ ਕਰਮ ਸਿੰਘ ਸੀ, ਉਹਨਾਂ ਦੇ ਉੱਥੇ ਨੌਕਰੀ ਕਰਦੇ ਸਨ ਔਰ ਉਹ ਕਿਸੇ ਲੜਾਈ ਦੇ ਵਿੱਚ ਮਾਰੇ ਗਏ। ਉਹਨਾਂ ਦੀ ਜਗ੍ਹਾ ਦੇ ਉੱਤੇ ਮਹਾਰਾਜਾ ਕਰਮ ਸਿੰਘ ਨੇ ਗਿਆਨੀ ਜੀ ਨੂੰ ਇੱਕ ਆਪਣੀ ਤਹਿਸੀਲ ਦੇ ਵਿੱਚ ਨੌਕਰੀ ਦੇ ਦਿੱਤੀ। ਬੜੀ ਵਧੀਆ ਨੌਕਰੀ ਚੱਲ ਰਹੀ ਸੀਗੀ, ਪਰ ਇੱਕ ਦਿਨ ਉਸੇ ਤਹਿਸੀਲ ਦੇ ਵਿੱਚ ਦੰਗੇ ਹੋਏ ਔਰ ਉਹਨਾਂ ਦੰਗਿਆਂ ਦੇ ਵਿੱਚ ਇੱਕ ਗੋਲੀ ਜਿਹੜੀ ਹੈ ਉਹ ਗਿਆਨੀ ਜੀ ਦੇ ਪੱਟ ਦੇ ਵਿੱਚ ਵੱਜੀ ਹੈ ਜੀ। ਪੱਟ ਦੀ ਹੱਡੀ ਟੁੱਟ ਗਈ ਔਰ ਉਹ ਜ਼ਖਮ ਜਿਹੜਾ ਹੈ ਉਹ ਐਸਾ ਖਰਾਬ ਹੋਇਆ ਕਿ ਉਹਨੇ ਪੂਰੀ ਲੱਤ ਹੀ ਨਕਾਰਾ ਕਰ ਦਿੱਤੀ। ਔਰ ਉਸ ਤੋਂ ਬਾਅਦ ਉਹ ਲੱਤ ਜਿਹੜੀ ਹੈ ਉਹ ਦੁਬਾਰਾ ਕੰਮ ਨਾ ਕਰ ਸਕੀ। ਗਿਆਨੀ ਜੀ ਫਿਰ ਵੀ ਮਤਲਬ ਆਪਣੀ ਨੌਕਰੀ 'ਤੇ ਹਾਜ਼ਰ ਰਹੇ, ਥੋੜ੍ਹਾ ਬਹੁਤਾ ਕੰਮ ਕਰਦੇ ਰਹੇ। 1852 ਦੇ ਵਿੱਚ ਗਿਆਨੀ ਜੀ ਦੇ ਮਤਲਬ ਸਰੀਰ 'ਤੇ ਇੱਕ ਫੋੜਾ ਹੋਇਆ। ਫੋੜਾ ਕਹਿ ਲਓ, ਫੋੜਾ ਪੁਰਾਣੇ ਬੰਦਿਆਂ ਨੂੰ ਪਤਾ ਹੋਏਗਾ, ਬੱਚਿਆਂ ਨੂੰ ਕੀ ਪਤਾ ਹੋਣਾ। ਇੱਕ ਜ਼ਖਮ ਹੋ ਗਿਆ, ਫੋੜਾ ਹੋ ਗਿਆ। ਉਸ ਜ਼ਖਮ ਕਰਕੇ ਗਿਆਨੀ ਜੀ ਪੂਰਾ ਇੱਕ ਸਾਲ ਜਿਹੜਾ ਹੈ ਉਹ ਮੰਜੇ 'ਤੇ ਰਹੇ ਨੇ ਆਪਣੇ ਪਿੰਡ, ਆਪਣੀ ਡਿਊਟੀ ਵੀ ਨਾ ਜਾ ਸਕੇ, ਜਿਸ ਦੀ ਵਜ੍ਹਾ ਕਰਕੇ ਉਹ ਨੌਕਰੀ ਵੀ ਜਿਹੜੀ ਹੈ ਉਹ ਜਾਂਦੀ ਰਹੀ। ਉਸ ਤੋਂ ਬਾਅਦ 1853 ਦੇ ਵਿੱਚ ਗਿਆਨੀ ਜੀ ਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਜੀ। ਜਦੋਂ ਦੇਹਾਂਤ ਹੁੰਦਾ ਹੈ, ਉਸ ਤੋਂ ਬਾਅਦ ਜਿਹੜੇ ਗਿਆਨੀ ਜੀ ਦੇ ਹੋਰ ਦੋ ਭਰਾ ਨੇ, ਉਹ ਵਿਆਹੇ ਵਰੇ ਸੀਗੇ, ਅਲੱਗ-ਅਲੱਗ ਹੋ ਗਏ। ਘਰ ਦੇ ਵਿੱਚ ਸਿਰਫ ਗਿਆਨੀ ਜੀ ਅਤੇ ਉਹਨਾਂ ਦੀ ਮਾਤਾ ਜੀ, ਉੱਤੋਂ ਗਿਆਨੀ ਜੀ ਦੇ ਕੋਲੋਂ ਕੋਈ ਨੌਕਰੀ ਨਹੀਂ ਔਰ ਸਰੀਰ ਵੀ ਜਿਹੜਾ ਲੱਤ ਸਾਥ ਨਹੀਂ ਸੀ ਦਿੰਦੀ, ਬਾਹਰ ਕੰਮ ਕਰ ਨਹੀਂ ਸੀਗੇ ਸਕਦੇ ਔਰ ਬਹੁਤ ਭਿਆਨਕ ਦਿਨ ਕਹਿ ਲਓ ਕਿ ਗਰੀਬੀ ਦੇ ਦਿਨ ਆ ਗਏ। ਇਸ ਲਈ ਗਿਆਨੀ ਜੀ ਫਿਰ ਘਰ ਦੇ ਵਿੱਚ ਹੀ ਥੋੜ੍ਹਾ ਬਹੁਤ ਕੰਮ ਕਰਨ ਲੱਗੇ ਜੀ। ਉਹਨਾਂ ਨੇ ਚੱਕੀ ਪੀਹਣੀ ਜਾਂ ਸੂਤ ਕੱਤਣਾ, ਇਹ ਦੋਵੇਂ ਕੰਮ ਕਰਕੇ ਤੇ ਚਲੋ ਆਪਣਾ ਗੁਜ਼ਾਰਾ ਕਰਦੇ ਰਹੇ। ਇਹਨਾਂ ਦੇ ਇੱਕ ਤਾਇਆ ਜੀ ਸੀਗੇ ਹੋਰ, ਉਹਨਾਂ ਦਾ ਨਾਮ ਪ੍ਰੇਮ ਸਿੰਘ ਆਉਂਦਾ ਜੀ। ਪ੍ਰੇਮ ਸਿੰਘ ਉਹ ਵੀ ਪਟਿਆਲੇ ਦੇ ਰਾਜੇ ਦੇ ਕੋਲ ਨੌਕਰੀ ਕਰਦੇ ਸੀਗੇ। ਉਹ ਗਿਆਨੀ ਜੀ ਨੂੰ ਫਿਰ ਪਟਿਆਲੇ ਲੈ ਕੇ ਜਾਂਦੇ ਨੇ ਔਰ 10 ਰੁਪਏ ਮਹੀਨੇ ਦੇ ਉੱਤੇ ਗਿਆਨੀ ਜੀ ਪਟਿਆਲੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਸੇਵਾ ਕਰਦੇ ਨੇ।
ਪਟਿਆਲੇ ਰਹਿੰਦਿਆਂ ਹੋਇਆਂ ਹੀ ਗਿਆਨੀ ਜੀ ਨੇ ਇੱਕ ਸਾਧੂ ਸੀਗਾ ਜੀ ਆਤਮਾ ਰਾਮ। ਪਹਿਲੇ ਜਿਹੜੇ ਆਤਮਾ ਰਾਮ ਸੀਗੇ ਉਹ ਪੰਡਤ ਸੀਗੇ ਜਿਨ੍ਹਾਂ ਕੋਲ ਸੰਸਕ੍ਰਿਤ ਸਿੱਖੀ ਹੈ। ਇਹ ਆਤਮਾ ਰਾਮ ਜਿਹੜੇ ਨੇ ਸਾਧੂ ਸੀਗੇ, ਉਹਨਾਂ ਦੇ ਕੋਲੋਂ ਸਾਰ ਕੁਤਾਵਲੀ ਤੇ ਹੋਰ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਵਾਪਸ ਆਪਣੇ ਪਿੰਡ ਆਉਂਦੇ ਨੇ। ਜਦੋਂ ਪਿੰਡ ਆਉਂਦੇ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਮਨ ਦੇ ਵਿੱਚ ਨਿਸ਼ਚਾ ਕਰ ਲੈਂਦੇ ਨੇ ਕਿ ਮੈਂ ਹੁਣ ਮਤਲਬ ਸਾਧੂ ਸੰਤਾਂ ਦੀ ਸੰਗਤ ਕਰਨੀ ਹੈ। ਇਸ ਲਈ ਫਿਰ ਇਹ ਆਪਣੇ ਘਰ ਤੋਂ ਨਿਕਲਦੇ ਨੇ। ਮਥੁਰਾ, ਕਾਸ਼ੀ, ਬਨਾਰਸ, ਗੜਵਾਲ, ਗੜਵਾਲ ਦਾ ਸ਼੍ਰੀਨਗਰ ਏਰੀਆ, ਥਾਨੇਸਰ, ਰਿਸ਼ੀਕੇਸ਼ ਔਰ ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਜਵਾਲਾ ਜੀ, ਚੰਬਾ, ਮਤਲਬ ਕਾਫੀ ਲੰਬਾ ਸਫ਼ਰ ਇਹ ਤੈਅ ਕਰਦੇ ਨੇ। ਉਸ ਸਫ਼ਰ ਦੇ ਵਿੱਚ ਗਿਆਨੀ ਜੀ ਵੱਖ-ਵੱਖ ਜਿਹੜੇ ਇਤਿਹਾਸਕਾਰ ਸੀਗੇ ਉਹਨਾਂ ਨੂੰ ਵੀ ਮਿਲਦੇ ਨੇ। ਫਿਰ ਇਹ ਕਾਫੀ ਇਤਿਹਾਸ ਵੀ ਇਕੱਠਾ ਕਰਦੇ ਨੇ ਆਪਣੇ ਉਸ ਫੇਰੀ ਦੇ ਦੌਰਾਨ ਅਲੱਗ-ਅਲੱਗ ਜਗ੍ਹਾ ਦੇ ਤੋਂ। ਮਤਲਬ ਗਿਆਨੀ ਜੀ ਨੂੰ ਜੋ ਵੀ ਇਤਿਹਾਸ ਦੇ ਕਿਤਾਬਾਂ ਦੇ ਵਿੱਚੋਂ ਕੁਝ ਮਿਲਿਆ, ਉਹਨਾਂ ਨੇ ਉਹ ਨੋਟ ਕੀਤਾ, ਜੋ ਉਹਨਾਂ ਨੂੰ ਕਿਸੇ ਨੇ ਦੱਸਿਆ ਉਹਨਾਂ ਨੇ ਉਹ ਨੋਟ ਕੀਤਾ। ਕਹਿੰਦੇ ਨੇ ਕਿ ਇੰਨਾ ਲੰਮਾ ਸਫ਼ਰ ਸ਼ਾਇਦ ਹੀ ਕਿਸੇ ਹੋਰ ਲਿਖਾਰੀ ਨੇ ਕੀਤਾ ਹੋਏ ਜਿੰਨਾ ਗਿਆਨੀ ਜੀ ਨੇ ਕੀਤਾ। ਔਰ ਇਸੇ ਸਫ਼ਰ ਦੇ ਦੌਰਾਨ ਗਿਆਨੀ ਜੀ ਨੇ ਬਹੁਤ ਕਿਤਾਬਾਂ ਵੀ ਲਿਖੀਆਂ। ਤੇ ਜਦੋਂ ਇਹ ਵਾਪਸ ਆਉਂਦੇ ਨੇ ਤੇ ਇਹ ਫਿਰ ਆ ਕੇ ਪਟਿਆਲੇ ਆਉਂਦੇ ਨੇ। ਪਟਿਆਲੇ ਆ ਕੇ ਪਟਿਆਲੇ ਦਾ ਮਹਾਰਾਜਾ ਭੁਪਿੰਦਰ ਸਿੰਘ ਸੀਗਾ ਜੀ ਉਦੋਂ। ਮਹਾਰਾਜਾ ਭੁਪਿੰਦਰ ਸਿੰਘ ਨੇ ਜਦੋਂ ਇਹਨਾਂ ਦੀਆਂ ਲਿਖਤਾਂ ਦੇਖੀਆਂ, ਜੋ ਕਿ ਇਹਨਾਂ ਨੇ ਇਤਿਹਾਸ ਲਿਖਿਆ ਹੋਇਆ ਸੀਗਾ, ਔਰ ਉਸ ਨੂੰ ਛਪਾਉਣ ਦੀ ਖਾਤਰ ਮਹਾਰਾਜ ਨੇ ਇੱਕ ਸੁਸਾਇਟੀ ਤਿਆਰ ਕੀਤੀ ਜਿਹਦਾ ਨਾਂ ਹਿਸਟਰੀ ਸੁਸਾਇਟੀ ਰੱਖਿਆ ਗਿਆ ਜੀ। ਔਰ ਇਸ ਛਪਾਈ ਦੇ ਕੰਮ ਲਈ ਮਹਾਰਾਜ ਨੇ 1,35,000 ਰੁਪਇਆ ਜਿਹੜਾ ਹੈ ਉਹ ਮਤਲਬ ਮਨਜ਼ੂਰ ਕੀਤਾ। ਪਰ ਉਸ ਟਾਈਮ 'ਤੇ ਨਾਭਾ ਰਿਆਸਤ ਔਰ ਪਟਿਆਲਾ ਰਿਆਸਤ ਦੇ ਆਪਸੀ ਸੰਬੰਧ ਜਿਹੜੇ ਸੀਗੇ ਉਹ ਕੋਈ ਬਹੁਤੇ ਚੰਗੇ ਨਹੀਂ ਸੀਗੇ, ਜਿਸ ਕਰਕੇ ਇਹ ਸੁਸਾਇਟੀ ਦਾ ਕੰਮ ਜਿਹੜਾ ਹੈ ਵਿੱਚੇ ਹੀ ਬੰਦ ਹੋ ਗਿਆ, ਉਹ ਕਿਤਾਬਾਂ ਨਾ ਛਪੀਆਂ। ਗਿਆਨੀ ਜੀ ਨੇ ਆਪਣੇ ਸਫ਼ਰ ਦੇ ਵਿੱਚ ਜਿਹੜੀਆਂ ਕਿਤਾਬਾਂ ਲਿਖੀਆਂ ਉਹਨਾਂ ਦੇ ਵਿੱਚ ਹੈਗਾ ਜੀ ਪੰਥ ਪ੍ਰਕਾਸ਼, ਤਵਾਰੀਖ ਗੁਰੂ ਖਾਲਸਾ, ਦਸਾਂ ਗੁਰੂ ਸਾਹਿਬਾਨ ਦੇ ਜੀਵਨ, ਇੱਕ ਹੈਗਾ ਸ਼ਮਸ਼ੇਰ ਖਾਲਸਾ, ਰਾਜ ਖਾਲਸਾ, ਫਿਰ ਰਿਪੂ ਦਮਨ ਪ੍ਰਕਾਸ਼। ਇਹ ਰਿਪੂ ਦਮਨ ਜਿਹੜਾ ਹੈ, ਇਹ ਨਾਭਾ ਰਿਆਸਤ ਦਾ ਰਾਜਾ ਸੀਗਾ। ਭੁਪਿੰਦਰ ਨੰਦਨ ਜਿਹੜਾ ਹੈ, ਭੁਪਿੰਦਰ ਸਿੰਘ ਹੈ, ਇਹ ਪਟਿਆਲੇ ਦਾ ਰਾਜਾ ਸੀਗਾ। ਲਗਭਗ ਇਸ ਤਰ੍ਹਾਂ ਮਤਲਬ ਇਹਨਾਂ ਨੇ 17-18 ਵਧੀਆ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਵਿੱਚੋਂ ਪੰਥ ਪ੍ਰਕਾਸ਼ ਔਰ ਤਵਾਰੀਖ ਗੁਰੂ ਖਾਲਸਾ, ਇਹ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਦੋਵੇਂ ਗ੍ਰੰਥ ਜਿਹੜੇ ਨੇ ਜਾਂ ਕਿਤਾਬਾਂ ਕਹਿ ਲਓ, ਇਹ ਸਿੱਖ ਪੰਥ ਦੇ ਮਹਾਨ ਗ੍ਰੰਥਾਂ, ਮਤਲਬ ਗ੍ਰੰਥ ਹੀ ਕਹਿ ਲਓ, ਗ੍ਰੰਥਾਂ ਦੇ ਵਿੱਚੋਂ ਇਹ ਆਉਂਦੇ ਨੇ। ਔਰ ਇਸ ਤੋਂ ਇਲਾਵਾ ਗਿਆਨੀ ਜੀ ਨੇ ਸਨਾਤਨ ਧਰਮ ਦੇ ਬਾਰੇ ਵੀ ਬਹੁਤ ਕਿਤਾਬਾਂ ਲਿਖੀਆਂ। ਗਿਆਨੀ ਜੀ ਕਦੀ ਵੀ ਕਿਸੇ ਨੂੰ ਓਪਰਾ ਨਹੀਂ ਸੀਗਾ ਮੰਨਦੇ, ਹਰ ਧਰਮ ਨਾਲ ਪਿਆਰ ਕਰਨ ਵਾਲੇ ਸੀਗੇ ਔਰ ਹਰ ਇੱਕ ਨੂੰ ਆਪਣਾ ਮੰਨਦੇ ਸੀਗੇ। ਖਾਸ ਕਰ ਇਹਨਾਂ ਦੀਆਂ ਦੋ ਕਿਤਾਬਾਂ ਜਿਹੜੀਆਂ ਨੇ, ਪੰਥ ਪ੍ਰਕਾਸ਼ ਔਰ ਤਵਾਰੀਖ ਗੁਰੂ ਖਾਲਸਾ, ਇਹ ਤੇ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੋਈਆਂ। ਬਾਅਦ ਦੇ ਵਿੱਚੋਂ ਗਿਆਨੀ ਜੀ ਨੇ ਇੱਕ ਜੀ ਸੀਗਾ Tract Society Amritsar, Tract Society Amritsar, ਇਸ ਸੁਸਾਇਟੀ ਨੂੰ ਗਿਆਨੀ ਜੀ ਨੇ ਆਪਣੀਆਂ ਛਪੀਆਂ ਹੋਈਆਂ ਔਰ ਅਣਛਪੀਆਂ ਹੋਈਆਂ ਜੋ ਵੀ ਇਹਨਾਂ ਦਾ ਲਿਟਰੇਚਰ ਸੀਗਾ, ਕਿਤਾਬਾਂ ਸੀਗੀਆਂ, ਇਹਨਾਂ ਨੇ ਜੋ ਵੀ ਲਿਖਿਆ ਸੀਗਾ, ਉਹ ਇਹਨਾਂ ਨੂੰ ਇਸ ਸੁਸਾਇਟੀ ਨੂੰ ਦੇ ਦਿੱਤਾ। ਔਰ ਟਰੈਕਟ ਸੁਸਾਇਟੀ ਜਿਹੜੀ ਆ, ਇਹਨਾਂ ਨੇ ਗਿਆਨੀ ਜੀ ਦੇ ਨਾਲ ਇਕਰਾਰ ਕੀਤਾ ਕਿ ਅਸੀਂ ਤੁਹਾਡੇ ਜਿੰਨੇ ਵੀ ਮਤਲਬ ਰਹਿ ਗਏ ਨੇ ਛਪਣ ਤੋਂ ਇਤਿਹਾਸ, ਜੋ ਵੀ ਉਹਨਾਂ ਲਿਖਿਆ ਸੀਗਾ ਜਾਂ ਕਿਤਾਬਾਂ ਜਿਹੜੀਆਂ ਸੀਗੀਆਂ, ਉਹ ਅਸੀਂ ਛਾਪਾਂਗੇ। ਉਹਦੇ ਨਾਲ ਨਾਲ ਤੁਹਾਨੂੰ 12 ਰੁਪਏ ਮਹੀਨਾ ਵੀ ਦਿੱਤਾ ਜਾਏਗਾ। ਪਰ ਇਹ ਵਾਅਦਾ ਇਸ ਸੁਸਾਇਟੀ ਨੇ ਨਹੀਂ ਨਿਭਾਇਆ। ਨਾ ਤੇ ਇਹਨਾਂ ਨੇ ਉਹ ਉਹਨਾਂ ਦਾ ਕੋਈ ਕਿਤਾਬਾਂ ਛਾਪੀਆਂ ਬਾਅਦ ਦੇ ਵਿੱਚੋਂ, ਔਰ ਨਾ ਹੀ ਗਿਆਨੀ ਜੀ ਦੇ ਨਾਲ ਕੀਤਾ ਹੋਇਆ ਇਕਰਾਰ ਕਿ ਉਹਨਾਂ ਦਾ 12 ਰੁਪਏ ਮਹੀਨਾ ਜਿਹੜਾ ਹੈ ਉਹਨਾਂ ਨੂੰ ਨਹੀਂ ਦਿੱਤਾ ਗਿਆ। ਗਿਆਨੀ ਜੀ ਦੇ ਬਾਰ-ਬਾਰ ਕਹਿਣ 'ਤੇ ਵੀ ਇਹਨਾਂ ਲੋਕਾਂ ਨੇ ਉਹ ਕਿਤਾਬਾਂ ਨਹੀਂ ਛਾਪੀਆਂ ਔਰ ਨਾ ਹੀ ਗਿਆਨੀ ਜੀ ਦੇ ਕਹਿਣ 'ਤੇ ਉਹ ਖਰੜੇ ਜਿਹੜੇ ਨੇ ਉਹ ਵਾਪਸ ਕੀਤੇ ਉਹਨਾਂ ਨੂੰ। ਮਤਲਬ ਕੀ ਕਿ ਇਸ ਸੁਸਾਇਟੀ ਨੇ ਉਹਨਾਂ ਦੇ ਲਿਖੇ ਹੋਏ ਇਤਿਹਾਸ 'ਤੇ, ਉਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ 'ਤੇ ਇੱਕ ਕਿਸਮ ਦਾ ਕਬਜ਼ਾ ਕਰ ਲਿਆ। ਨਾ ਤਾਂ ਗਿਆਨੀ ਜੀ ਨੂੰ ਉਹ ਵਾਪਸ ਦਿੱਤੀਆਂ ਗਈਆਂ ਔਰ ਨਾ ਹੀ ਉਹ ਛਾਪ ਕੇ ਅਗਾਂਹ ਸੰਗਤਾਂ ਦੇ ਹੱਥ ਤੱਕ ਦਿੱਤੀਆਂ ਗਈਆਂ। ਇਸ ਧੋਖੇ ਦਾ ਗਿਆਨੀ ਜੀ ਦੇ ਜੀਵਨ ਦੇ ਉੱਤੇ ਬੜਾ ਮਤਲਬ ਕਹਿ ਲਓ ਕਿ ਬੁਰਾ ਪ੍ਰਭਾਵ ਪਿਆ, ਕਿਉਂਕਿ ਉਸ ਤੋਂ ਬਾਅਦ ਗਿਆਨੀ ਜੀ ਜੋ ਨੇ ਉਹ ਹਮੇਸ਼ਾ ਚੁੱਪ ਰਹਿਣ ਲੱਗ ਪਏ, ਹਮੇਸ਼ਾ ਸੋਚਦੇ ਰਹਿੰਦੇ।
ਉਹਨਾਂ ਦੀ ਸੋਚਣੀ, ਜੋ ਉਹਨਾਂ ਨੇ ਆਹ ਜਿਹੜਾ ਰਿਪੂ ਦਮਨ ਪ੍ਰਕਾਸ਼ ਲਿਖਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਪੰਨਾ ਨੰਬਰ 96 ਦੇ ਉੱਤੇ ਲਿਖਿਆ ਹੋਇਆ ਜੀ ਕਿ ਇਸ ਧੋਖੇ ਦਾ ਮੇਰੇ ਤੇ ਬਹੁਤ ਅਸਰ ਹੋਇਆ। ਗਿਆਨੀ ਜੀ ਚੁੱਪ ਰਹਿਣ ਲੱਗ ਪਏ ਔਰ ਉਹ ਸਮਝਦੇ ਸਨ ਕਿ ਮੇਰੇ 30 ਵਰ੍ਹਿਆਂ ਦੀ ਕੀਤੀ ਹੋਈ ਮਿਹਨਤ ਜੋ ਮੈਂ ਆਪਣੇ ਸਿੱਖ ਧਰਮ ਦੇ ਲਈ ਕੀਤੀ ਹੈ, ਉਹ ਇਹਨਾਂ ਨੇ ਉਸ ਧਰਮ ਮਿਹਨਤ ਦੇ ਉੱਤੇ ਪਾਣੀ ਫੇਰ ਦਿੱਤਾ ਜਾਂ ਕਹਿ ਲਓ ਕਿ ਉਸ ਮਿਹਨਤ ਦੇ ਉੱਤੇ ਮਿੱਟੀ ਪਾ ਦਿੱਤੀ। ਇਸ ਗੱਲ ਦਾ ਦੁੱਖ ਗਿਆਨੀ ਜੀ ਨੂੰ ਬਹੁਤ ਲੱਗਾ ਔਰ ਗਿਆਨੀ ਜੀ ਆਪਣੀ ਸਾਰੀ ਉਮਰ ਪੰਥ ਦੇ ਲੇਖੇ ਲਾ ਕੇ 99 ਸਾਲ ਦੀ ਉਮਰ ਦੇ ਵਿੱਚ ਸੰਨ 24 ਸਤੰਬਰ 1921 ਨੂੰ ਇਸ ਦੁਨੀਆ ਤੋਂ ਚਲੇ ਗਏ। ਇਹ ਸੀ ਜੀ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਪੰਥ ਰਤਨ, ਪੰਥ ਪ੍ਰਕਾਸ਼ ਔਰ ਤਵਾਰੀਖ ਗੁਰੂ ਖਾਲਸਾ ਜਿਹੇ ਮਹਾਨ ਕੋਸ਼ ਦਿੱਤੇ। ਕੋਸ਼ ਕਹਿ ਲਓ ਉਹਨਾਂ ਨੂੰ, ਗ੍ਰੰਥ ਕਹਿ ਲਓ, ਕਿਤਾਬਾਂ ਕਹਿ ਲਓ, ਮਤਲਬ ਜੋ ਵੀ ਕਿਸੇ ਦੇ ਮਨ ਦੇ ਵਿੱਚ ਜਿਸ ਤਰ੍ਹਾਂ ਵੀ ਆਉਂਦਾ ਕਹਿ ਲਓ, ਕਿਉਂਕਿ ਇਹ ਦੋਵੇਂ ਕਿਤਾਬਾਂ ਸਿੱਖ ਧਰਮ ਦੇ ਵਿੱਚ ਪੜ੍ਹੀਆਂ ਜਾਣ ਵਾਲੀਆਂ ਜਾਂ ਕਹਿ ਲਓ ਕਿ ਸਤਿਕਾਰ ਕਰਨ ਵਾਲੀਆਂ ਸਭ ਤੋਂ ਜ਼ਿਆਦਾ ਕਿਤਾਬਾਂ ਨੇ। ਪਰ ਫਿਰ ਵੀ ਲਾਸਟ ਦੇ ਵਿੱਚ ਦੁਨੀਆ ਨੇ ਐਡੇ ਵੱਡੇ ਇਤਿਹਾਸਕਾਰ ਨਾਲ, ਜਿਹਨੇ ਕਿ ਆਪਣੀ ਸਾਰੀ ਉਮਰ ਆਪਣੇ ਧਰਮ ਦੇ ਲੇਖੇ ਲਗਾ ਦਿੱਤੀ, ਘਰ ਘਰ ਫਿਰ ਕੇ, ਘਰ ਘਰ ਹੀ ਕਹਿ ਲਓ ਕਿ ਘਰ ਘਰ ਫਿਰ ਕੇ, ਜਗ੍ਹਾ ਜਗ੍ਹਾ ਫਿਰ ਕੇ ਉਸ ਬੰਦੇ ਨੇ ਇਤਿਹਾਸ ਇਕੱਠਾ ਕੀਤਾ ਸਿੱਖ ਧਰਮ ਦਾ ਜਿਹੜਾ ਖਿਲਰਿਆ ਪੁਲਰਿਆ ਇਤਿਹਾਸ ਸੀਗਾ। ਔਰ ਸੁਸਾਇਟੀ ਨੇ ਦੇਖੋ ਕੀ ਕਾਰਵਾਈ ਕੀਤੀ ਉਹਨਾਂ ਦੇ ਨਾਲ। ਅੱਜ ਵੀ ਦੇਖਿਆ ਜਾਵੇ, ਸਾਡੀ ਧਾਰਮਿਕ ਕਮੇਟੀ ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਿੱਖ ਇਤਿਹਾਸ ਸਾਂਭਣ ਲਈ ਕੋਈ ਵੀ ਸੁਹਿਰਦ ਕੰਮ ਨਹੀਂ ਕਰ ਰਹੀ। ਜੇ ਆਪਾਂ ਦੇਖਿਆ ਜਾਏ ਤੇ RSS, ਜੋ ਕਿ ਇੱਕ ਹਿੰਦੂ ਸੰਗਠਨ ਹੈ, ਉਹਨੇ 300 ਲਿਖਾਰੀ ਜਿਹੜਾ ਹੈ ਉਹ ਰੱਖਿਆ ਹੋਇਆ ਹੈ। ਸਿਰਫ ਉਹਨਾਂ ਦਾ ਇਹੋ ਹੀ ਕੰਮ ਹੈ ਕਿ ਉਹਨਾਂ ਨੇ ਲਗਾਤਾਰ ਲਿਖੀ ਜਾਣਾ ਹੈ, ਜੋ ਕਿ ਆਪਾਂ ਉਹਨਾਂ ਦੇ ਇਤਿਹਾਸ ਨੂੰ ਇਤਿਹਾਸ ਨਹੀਂ ਮੰਨਦੇ, ਦੁਨੀਆ ਉਹਨੂੰ ਮਿਥਿਹਾਸ ਕਹਿੰਦੀ ਹੈ। ਪਰ ਫਿਰ ਵੀ ਆਪਣੇ ਉਹ ਮਿਥਿਹਾਸ ਨੂੰ ਇਤਿਹਾਸ ਬਣਾਉਣ ਦੇ ਲਈ ਉਸ ਸੰਗਠਨ ਨੇ ਦੇਖ ਲਓ 300 ਲਿਖਾਰੀ ਰੱਖਿਆ ਹੋਇਆ।
ਔਰ ਸਾਡੀ ਕਮੇਟੀ ਜਿਹੜੀ ਹੈ, ਜਿਹਦੇ ਕੋਲੇ ਅਰਬਾਂ ਰੁਪਇਆ ਹੈ, ਜਿਹੜਾ ਸਿੱਖ ਧਰਮ ਦੇ ਨਾਲ ਖੂਨ ਦੇ ਨਾਲ ਲਿਖਿਆ ਹੋਇਆ ਇਤਿਹਾਸ ਹੈ, ਜਿਹੜਾ ਖੰਡੇ ਦੀਆਂ ਨੋਕਾਂ ਦੇ ਨਾਲ ਸਾਡੇ ਬਜ਼ੁਰਗਾਂ ਨੇ ਲਿਖਿਆ, ਉਹਨੂੰ ਸੰਭਾਲਣ ਦਾ ਕੋਈ ਉਪਰਾਲਾ ਹੀ ਨਹੀਂ। ਔਰ ਜਿਹੜੇ ਇਹੋ ਜਿਹੇ ਸਾਡੇ ਮਹਾਨ ਇਤਿਹਾਸਕਾਰ ਸੀਗੇ, ਉਹਨਾਂ ਦੇ ਨਾਲ ਵੀ ਸੁਸਾਇਟੀਆਂ ਦੇਖੋ ਕੀ ਕਾਰਵਾਈ ਕਰਦੀਆਂ ਨੇ। ਚਲੋ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।